ਦੇਖੋ ਕਿਥੋਂ ਮੜੇ ਕਿਥੇ ਅਜੇ ਸਾਡਾ ਕਿਥੇ ਆਇਆ ਜੀ ਤਮੀ ਨਹੀਂ ਹੋਏ ਸਾਡੇ ਜਿੰਨ ਕਰੀ ਬੇਵਾਨਾ ਕੋਲ ਡਰਗ ਦੀ ਸਮਕਲਿੰਗ ਕਰ ਰਿਹਾ ਹੋਵੇ ਕੋਈ ਕੋਈ ਕੈਮੀਕਲ ਨਸ਼ਾ ਹੋਵੇ ਜਿੱਦਾਂ ਕਿ ਸਾਡੀ ਗੋਲੀਆਂ ਹੁੰਦੀਆਂ ਕੈਪਸੂਲ ਹੁੰਦੇ ਨੇ ਬਾਹਰੋਂ ਲਿਆ ਕੇ ਕਿੱਥੇ ਵੇਚਦੇ ਆ ਲੋਕੀ ਉਨ੍ਹਾਂ ਦੀ ਚੈਕਿੰਗ ਹੋਵੇ ਕੋਈ ਹੋਰ ਨਸ਼ਾ ਹੋਵੇ ਪੁੱਕੀ ਹੋਵੇ ਜਾਂ ਫੀਮ ਹੋਵੇ ਕਿਸੇ ਵੀ ਟਾਈਪ ਦਾ ਨਸ਼ਾ ਹੋਵੇ ਇਹਦੇ ਨਾਲ ਨਾਲ ਜਿਹੜੇ ਕੋਈ ਐਂਟੀ ਸੋਸ਼ਲ ਐਲੀਮੈਂਟ ਹੈ ਕੋਈ ਵੈਪਨ ਸਮਕਲਿੰਗ ਕਰ ਰਿਹਾ ਹੋਵੇ ਹੋ ਰਿਹਾ ਕਿਉਂਕਿ ਬਹੁਤ ਹੀ ਇੰਪੋਰਟੈਂਟ ਨਾਕਾ ਹੈਗਾ ਇਸ ਨਾਕੇ ਤੇ ਪਹਿਲਾਂ ਵੀ ਬਹੁਤ ਵਾਰ ਨਸ਼ਾ ਵੀ ਫੜਿਆ ਗਿਆ ਹੈ ਵੈਪਨ ਵੀ ਫੜਿਆ ਗਿਆ ਸਰ ਇਹ ਨਾਕੇ ਦੀ ਟਾਈਮਿੰਗ ਕੀ ਰੱਖੀ ਹੋਈ ਹੈ ਦਿਨ ਦੇ ਵਿੱਚ ਜਾਂ ਨਾਈਟ ਵਿੱਚ ਵੀ ਹੈਗੀ ਨਹੀਂ ਇਹਨਾਂ ਦੀ ਤਾਂ ਬੇਸਿਕਲੀ ਸਪੈਸੀਫਿਕ ਟਾਈਮਿੰਗ ਹੈ ਇੱਕ ਸ਼ਡਿਊਲ ਬਣਾਇਆ ਸਾਡਾ ਮਹੀਨੇ ਦਾ ਹਰ ਰੋਜ਼ ਇੱਕ ਐਕਟੀਵਿਟੀ ਇਹਨਾਂ ਨੇ ਕਰਨੀ ਹੈ ਸੋ ਉਹ ਉਹ ਨਾਕਾ ਇਹਨਾਂ ਨੇ ਲਗਾਣਾ ਹੈਗਾ ਟਾਈਮਿੰਗ ਮੈਂ ਦੱਸਣੀ ਨਹੀਂ ਕਿਉਂਕਿ ਤੋ ਕ੍ਰਿਮਿਨਲ ਨੂੰ ਪਤਾ ਲੱਗ ਜਾਣਾ ਫਿਰ ਤੋ ਤੇ ਬਾਰੇ ਸਾਰਾ ਸਰਪ੍ਰਾਈਜ਼ ਐਲੀਮੈਂਟ ਹੁੰਦਾ ਇਹ ਸਾਰਾ ਸਰ ਇਸਦਾ ਨੇੜੇ ਤੇਲੀ ਬਾਰਡਰ ਕਾਫੀ ਏਰੀਆ ਲੱਗਦਾ ਹੈਗਾ ਘਨੌਰ ਹਲਕੇ ਤੋਂ ਵੀ ਏਰੀਆ ਬਾਰਡਰ ਇਹ ਉਹ ਸਾਰੇ ਤੁਹਾਨੂੰ ਐਸਐਸਪੀ ਸਾਹਿਬ ਬਾਅਦ ਸ਼ਾਮ ਨੂੰ ਬਰੀਫ ਕਰ ਦਣਗੇ ਅੱਜ ਨਾਕਾ ਤੋਂ ਸਿਰਫ ਮੇਰੇ ਆਣ ਦਾ ਮਕਸਦ ਇਹ ਹੈ ਸਕੇ ਕਿ ਮੁਲਾਜ਼ਮਾਂ ਦੀ ਹੌਸਲਾ ਵਜਾਈ ਇਹਨਾਂ ਦੀ ਬਰੀਫਿੰਗ ਜ਼ਰੂਰੀ ਹੁੰਦੀ ਹੈ ਸੀਨੀਅਰ ਅਫਸਰ ਵੱਲੋਂ ਕਿ ਗਵਰਨਮੈਂਟ ਦੀ ਐਕਸਪੈਕਟੇਸ਼ਨਸ ਕੀ ਹੈ ਔਰ ਜਦੋਂ ਦਾ ਇਹ ਨਸ਼ਾ ਬੰਦ ਸ਼ੁਰੂ ਕੀਤਾ ਜੀ ਹੁਣ ਤੱਕ ਕਿੰਨੇ ਕੇ ਸਬੰਧਾ ਮਿਲਿਆ ਉਹ ਤੁਹਾਨੂੰ ਐਸਐਸਪੀ ਸਾਹਿਬ ਬਰੀਫ ਕਰਨਗੇ ਕਾਫੀ ਕਾਫੀ ਐਕਟਿਵ ਹੈ ਤੁਸੀਂ ਡੇਲੀ ਅਖਬਾਰਾਂ ਚ ਦੇਖ ਰਹੇ ਹੋ ਸਾਰਾ ਇਹ ਕਸਰਾ ਆਈਡੀਆ ਪਤਾ ਕੀ ਹੁੰਦਾ ਹੁਣ ਚੈਕਿੰਗ ਹੈ ਤੋਂ ਚੈਕਿੰਗ ਦੇ ਨਾਲ ਰਿਜ਼ਲਟ ਵੀ ਆ ਰਹੇ ਨੇ ਔਰ ਹੋਰ ਵੀ ਆਣਗੇ ਚੈਕਿੰਗ ਦਾ ਦੌਰਾਨ ਹੀ ਹੋ ਜਾਂਦਾ ਸਾਡਾ ਪ੍ਰੋਵੈਂਸ਼ਨ ਬਹੁਤ ਹੋ ਜਾਂਦਾ ਮਾੜਾ ਮਾੜਾ ਬੰਦਾ ਜਿਹੜਾ ਹੁੰਦਾ ਉਹ ਫਿਰ ਦੂਜੇ ਪਾਸੇ تھے ਅਗੇ ਨਿਸ਼ਾਨੀ ਦੇ ਚਾ ਜਿਸ ਤੱਕ ਪੰਜਾਬ ਐਂਟਰੀ ਤੇ ਸੜਕ ਦੇ ਰਾਹੀ ਜਿਹੜਾ ਹੈ ਕਿ ਨਾਕਾ ਬੰਦ ਕੀਤੀ ਗਈ ਹੈ ਰੇਲਵੇ ਇਹ ਨਹੀਂ ਉਹ ਅੱਜ ਤੋਂ ਇੰਟਰ ਸਟੇਟ ਇੰਟਰ ਸਟੇਟ ਨਾਕਾ ਰੇਲਵੇ ਤਾਂ ਤੋਂ ਇੰਟਰ ਸਟੇਟ ਬਾਰਡਰ ਤੇ ਤਾਂ ਚੈੱਕ ਕਰ ਹੀ ਨਹੀਂ ਸਕਦੇ ਟ੍ਰੇਨ ਨੂੰ ਨਾ ਉਹ ਬਾਅਦ ਚ ਆਏਗਾ ਜਨਰਲ ਪਬਲਿਕ ਪਲੇਸਾਂ ਦੀ ਚੈਕਿੰਗ ਬਾਕੀ ਤੁਹਾਨੂੰ ਐਸਐਸਪੀ ਸਾਹਿਬ ਦੇ